ਅੱਜ ਉਸੇ ਭਗਵੰਤੇ ਨੂੰ ਪੁੱਛਣਾ ਚਾਹੁੰਦੇ ਆ ਕਿ Punjab ਦੇ ਕਿਸਾਨ ਪਾਕਿਸਤਾਨ ਦੇ ਕਿਸਾਨ ਆ? Punjab ਦੇ ਪਿੰਡ ਉਜਾੜ ਕੇ Punjab ਦੀ ਰਾਜਧਾਨੀ ਬਣਾਈ ਗਈ ਆ। ਅੱਜ ਉਸ ਰਾਜਧਾਨੀ ਦੇ ਵਿੱਚ ਆ ਜਿਹੜਾ ਪਿੰਡ ਦੇ Punjab ਦੇ ਲੋਕਾਂ ਨੂੰ ਵੜਨ ਨਹੀਂ ਦਿੱਤਾ ਜਾਂਦਾ। ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਕੀ, ਇਹਨਾਂ ਨੂੰ ਪਿੰਡਾਂ ਦੀਆਂ ਸੜਕਾਂ ਤੇ ਨਹੀਂ ਮੁੜਨ ਦੇਵਾਂਗੇ। ਇਹ ਇਹਨਾਂ ਨੂੰ ਆਮ ਆਦਮੀ ਵਾਲਿਆਂ ਨੂੰ ਚੇਤਾਵਨੀ ਆ ਸਾਡੀ। ਅਕਾਲੀ ਦਲ ਨੇ ਤਿੰਨ ਬੰਦੇ ਜਿੱਤੇ, ਤਿੰਨ ਸੀਟਾਂ ਤੇ ਉਹ ਸਕੂਟਰ ਤੇ ਬਹਿਣ ਜੋਗੇ ਹੋ ਗਏ। ਇਹਨਾਂ ਕੋਲ ਸਾਈਕਲ ਰਹਿ ਜਾਣਾ, ਇਹਨਾਂ ਦੇ ਪੱਲੇ ਤਿੰਨ ਵੀ ਨਹੀਂ ਪੈਣੇ।
ਜੇ ਤੂੰ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ, 1.5 ਕਰੋੜ ਦੇ ਵਿੱਚ ਕਿਸਾਨ, ਉਹਦੇ 1.5 ਕਰੋੜ ਕਿਸਾਨਾਂ ਨੇ ਦੇ ਲੋਕਾਂ ਨੇ ਤੈਨੂੰ ਵੋਟਾਂ ਪਾਈਆਂ ਵਾ। ਤੂੰ 1.5 ਕਰੋੜ ਲੋਕਾਂ ਨੂੰ ਅੱਖੋਂ ਪਰੋਖਾ ਕਰਕੇ ਉਹ ਤੇਰੇ ਬਾਰ ਮੂਹਰੇ ਆਉਣਾ ਚਾਹੁੰਦੇ ਆ। ਅਸੀਂ ਤਾਂ ਸੜਕਾਂ ਰੋਕਣ ਦਾ ਪ੍ਰੋਗਰਾਮ ਦਿੱਤਾ ਹੀ ਨਹੀਂ, ਇਹ ਤਾਂ ਭਗਵੰਤ ਮਾਨ ਦੀ ਕੋਠੀ ਮੂਹਰੇ ਜਾਣ ਦਾ ਪ੍ਰੋਗਰਾਮ ਦਿੱਤਾ ਸੀਗਾ। ਤਾਂ ਭਗਵੰਤ ਮਾਨ ਨੇ ਬੁਖਲਾਹਟ ਦੇ ਵਿੱਚ ਆ ਕੇ ਕੀ ਇਹ ਮੇਰੇ ਘਰ ਦੇ ਮੂਹਰੇ ਆ ਕੇ ਮੇਰਾ ਪਿੱਟ ਸਿਆਪਾ ਕਰਨਗੇ, ਤਾਂ ਬੁਖਲਾਹਟ ਜਾ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ Punjab ਦੀਆਂ ਸੜਕਾਂ ਦੇ ਵਿੱਚ ਇਹਨਾਂ ਨੇ ਨਾਕਾਬੰਦੀ ਕਰ ਦਿੱਤੀ। ਆ Punjab ਦੇ ਲੋਕਾਂ ਨੂੰ ਖੱਜਲ ਖੁਆਰ ਤਾਂ ਇਹਨਾਂ ਨੇ ਖੁਦ ਕੀਤਾ। ਜੇ ਸਰਕਾਰ ਕੋਲੇ ਤਾਮਝਾਮ ਕਿਸਾਨਾਂ ਨੂੰ ਰੋਕਣ ਦੀ ਡਿਊਟੀ ਪੁਲਿਸ ਕੱਢ ਕੇ ਘਰੋਂ ਲਿਆ ਸਕਦੀ ਆ, ਸੀਆਈਡੀ ਦੀ ਆ ਸਕਦੀ ਆ, ਤਾਂ ਕੀ ਸਰਕਾਰ ਕੋਲੇ ਸਰਵੇ ਨਹੀਂ ਜਾਂਦਾ ਕਿ Punjab ਦੇ ਵਿੱਚ ਲੋਕਾਂ ਦੀ ਦੁਰਦਸ਼ਾ ਹੋ ਰਹੀ ਆ, ਜਿਹੜੇ ਕਿਸਾਨ ਕਰਜ਼ਾਈ ਹੋ ਰਹੇ ਆ, ਇੱਥੇ ਫਸਲਾਂ ਦਾ ਬਦਲਾਅ ਕਰਨਾ ਜ਼ਰੂਰੀ ਆ।
ਸਵਾਗਤ ਹੈ ਜੀ ਤੁਹਾਡਾ Lok Awaz TV ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਬੀਤੇ ਦਿਨੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ Punjab ਦੇ ਕਿਸਾਨਾਂ ਦੇ ਨਾਲ ਮੀਟਿੰਗ ਹੋਈ, ਤਾਂ ਉਹ ਮੀਟਿੰਗ ਬੇਸਿੱਟਾ ਰਹੀ। ਤਾਂ ਕਿਸਾਨ ਪ੍ਰੋਟੈਸਟ ਕਰਨ ਵਾਸਤੇ, ਪ੍ਰਦਰਸ਼ਨ ਕਰਨ ਵਾਸਤੇ Punjab ਦੀ ਰਾਜਧਾਨੀ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਪਰ ਕਿਸਾਨਾਂ ਨੂੰ ਰਸਤੇ ਦੇ ਵਿੱਚ ਹੀ ਰੋਕਿਆ ਗਿਆ। ਤਾਂ ਅੱਜ ਜਿਹੜੇ Punjab ਦੇ ਵੱਖੋ ਵੱਖਰੇ ਜਿਹੜੇ ਵਿਧਾਇਕ ਨੇ, ਐਮਐਲਏਜ਼ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਕਿਸਾਨ Punjab ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮੋਗਾ ਵਿਧਾਨ ਸਭਾ ਹਲਕੇ ਤੋਂ ਜਿਹੜੇ ਐਮਐਲਏ ਨੇ ਬੀਬੀ ਅਮਨਦੀਪ ਕੌਰ ਜਿਹੜੇ ਅਰੋੜਾ ਸਾਹਿਬ ਨੇ, ਉਹਨਾਂ ਦੇ ਘਰ ਦੇ ਬਾਹਰ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ Punjab ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਖਾਸ ਤੌਰ ਤੇ ਕਿਸਾਨ ਜਿਹੜੀ Punjab ਦੀ ਰਾਜਧਾਨੀ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਤਾਂ ਕਿਸਾਨਾਂ ਨੂੰ ਰਸਤੇ ਦੇ ਵਿੱਚ ਹੀ ਰੋਕਿਆ ਗਿਆ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਤਾਂ ਉਸ ਦੇ ਵਿਰੋਧ ਦੇ ਵਿੱਚ ਕਿਸਾਨ ਅੱਜ ਵਿਧਾਇਕਾਂ ਦੇ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਉਹਨਾਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇੱਧਰ ਕਿਸਾਨ ਵੀਰ ਪਹੁੰਚੇ ਨੇ, ਜਿੱਥੇ ਬਜ਼ੁਰਗਾਂ ਦਾ ਸਾਥ ਹੈ, ਨਾਲ ਦੇ ਨਾਲ ਨੌਜਵਾਨ ਵੀ ਪਹੁੰਚੇ ਨੇ। ਤਾਂ ਨੌਜਵਾਨਾਂ ਦਾ ਕੀ ਕਹਿਣਾ ਹੈ ਇਸ ਪੂਰੀ ਗੱਲਬਾਤ ਨੂੰ ਲੈ ਕੇ, ਜਾਂ ਜਿਹੜੀ Punjab ਦੀ ਰਾਜਧਾਨੀ ਦੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਗਿਆ, ਜਿਹੜਾ ਕਿਸਾਨਾਂ ਨੇ ਉੱਥੇ ਪ੍ਰਦਰਸ਼ਨ ਕਰਨਾ ਸੀਗਾ ਉਹ ਨਹੀਂ ਕਰਨ ਦਿੱਤਾ ਗਿਆ, ਤਾਂ ਉਹਦੇ ਬਾਰੇ ਖਾਸ ਤੌਰ ਤੇ ਨੌਜਵਾਨ ਕਿਸਾਨ ਵੀਰ ਕੀ ਸੋਚਦੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਤੁਸੀਂ ਚੰਡੀਗੜ੍ਹ ਜਾਣਾ ਸੀਗਾ, ਆਪਣੇ ਸੂਬੇ ਦੀ ਰਾਜਧਾਨੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਨਾ ਸੀਗਾ, ਤੁਹਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ ਜੀ?
ਇਹ ਭਗਵੰਤ ਮਾਨ ਸਰਕਾਰ ਬੀਜੇਪੀ ਦੇ ਰਾਹ ਤੁਰੀ ਹੋਈ ਆ। ਜਿਵੇਂ ਕਿ ਪਹਿਲਾਂ ਮੋਦੀ ਨੇ ਚਾਹਿਆ ਸੀਗਾ ਵੀ ਜਦੋਂ ਦਿੱਲੀ ਧਰਨਾ ਲੱਗਣਾ ਸੀਗਾ 2020 ਦੇ ਵਿੱਚ, ਤਾਂ ਪੂਰੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਬੈਰੀਕੇਡ ਭੰਨ ਕੇ ਦਿੱਲੀ ਤੱਕ ਪਹੁੰਚ ਗਏ ਸੀਗੇ।
ਇਹ ਸਾਡੇ ਮੋਰਚੇ ਦੀਆਂ ਮੰਗਾਂ ਸੀਗੀਆਂ, Punjab ਨਾਲ ਜੁੜੀਆਂ ਹੋਈਆਂ ਮੰਗਾਂ ਸੀਗੀਆਂ, ਉਹ ਉਸ ਦੇ ਵਾਸਤੇ ਅਸੀਂ ਚੰਡੀਗੜ੍ਹ ਧਰਨਾ ਦੇਣਾ ਸੀ। ਪਰ ਇਹ ਧਰਨਾ ਇਕੱਲੇ Punjab ਦਾ ਨਹੀਂ ਸੀਗਾ, ਇਹ ਪੂਰੇ ਹਿੰਦੁਸਤਾਨ ਦੇ ਸੰਯੁਕਤ ਕਿਸਾਨ ਮੋਰਚੇ ਧਰਨਾ ਸੀਗਾ, ਜੋ ਕਿ ਪੂਰੇ ਹਿੰਦੁਸਤਾਨ ਦੀਆਂ ਹਰੇਕ ਸਟੇਟ ਦੀਆਂ ਰਾਜਧਾਨੀਆਂ ਦੇ ਵਿੱਚ ਧਰਨਾ ਲੱਗਣਾ ਸੀਗਾ। ਉਹਦੇ ਰੂਪ ਦੇ ਵਿੱਚ ਚੰਡੀਗੜ੍ਹ Punjab ਨੇ ਜਾ ਕੇ ਚੰਡੀਗੜ੍ਹ ਧਰਨਾ ਲਾਉਣਾ ਸੀਗਾ। ਸਾਡਾ ਉੱਥੇ ਲੰਮੀ ਬੁਨਿਆਦ ਦਾ ਧਰਨਾ ਲੱਗਣਾ ਸੀਗਾ, ਪਰ ਭਗਵੰਤ ਮਾਨ ਨੇ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ।
ਅੱਛਾ, ਚੰਡੀਗੜ੍ਹ ਜਾ ਕੇ ਸੜਕਾਂ ਰੋਕਣੀਆਂ ਸੀਗੀਆਂ ਜਾਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਸੀਗਾ ਜੀ?
ਸਾਡਾ ਸੜਕਾਂ ਰੋਕਣਾ ਕੋਈ ਪ੍ਰੋਗਰਾਮ ਨਹੀਂ ਸੀਗਾ। ਇਹ ਗੱਲ ਕਲੀਅਰ ਕਰ ਦਈਏ ਵੀ ਸਾਡਾ ਸੜਕਾਂ ਰੋਕਣਾ ਜਾਂ ਰੇਲਾਂ ਰੋਕਣਾ ਸਾਡਾ ਕੋਈ ਮਨੋਰਥ ਨਹੀਂ ਹੁੰਦਾਗਾ। ਜਦੋਂ ਸਾਡੀ ਸਰਕਾਰ ਗੱਲ ਨਹੀਂ ਸੁਣਦੀ, ਅਸੀਂ ਸਰਕਾਰ ਨੂੰ ਕੰਨਾਂ ਤੱਕ ਆਵਾਜ਼ ਲਿਜਾਣ ਨੂੰ ਤਾਂ ਕੁਝ ਸਮੇਂ ਵਾਸਤੇ ਰੇਲਾਂ ਦਾ ਘਿਰਾਓ ਕਰਦੇ ਹੁੰਨੇ, ਪਰ ਇਹ ਸਾਡਾ ਜਿਹੜਾ ਪ੍ਰੋਗਰਾਮ ਸੀ ਸ਼ਾਂਤਮਈ ਧਰਨਾ ਚੰਡੀਗੜ੍ਹ ਭਗਵੰਤ ਮਾਨ ਦੀ ਕੋਠੀ ਮੂਹਰੇ ਜਾ ਕੇ ਸੀਗਾ।
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਕਿਸਾਨ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਸੜਕਾਂ ਤੇ ਬਹਿ ਜਾਂਦੇ ਆ, ਰੇਲਾਂ ਰੋਕ ਲੈਂਦੇ ਆ। ਇਹਨਾਂ ਕਹਿੰਦੇ ਦੂਸਰੇ ਲੋਕ ਨੇ ਜਿਹੜੇ ਉਹਨਾਂ ਦਾ ਵਿਕਾਸ ਰੋਕਦਾ ਹੈ, ਨਾਲ ਦੇ ਨਾਲ Punjab ਦਾ ਵਿਕਾਸ ਵੀ ਰੋਕਦਾ ਕਹਿੰਦੇ।
ਅਸੀਂ ਤਾਂ ਸੜਕਾਂ ਰੋਕਣ ਦਾ ਪ੍ਰੋਗਰਾਮ ਦਿੱਤਾ ਹੀ ਨਹੀਂ, ਇਹਦਾ ਭਗਵੰਤ ਮਾਨ ਦੀ ਕੋਠੀ ਮੂਹਰੇ ਜਾਣ ਦਾ ਪ੍ਰੋਗਰਾਮ ਦਿੱਤਾ ਸੀਗਾ। ਤਾਂ ਭਗਵੰਤ ਮਾਨ ਨੇ ਬੁਖਲਾਹਟ ਦੇ ਵਿੱਚ ਆ ਕੇ ਕੀ ਇਹ ਮੇਰੇ ਘਰ ਦੇ ਮੂਹਰੇ ਆ ਕੇ ਮੇਰਾ ਪਿੱਟ ਸਿਆਪਾ ਕਰਨਗੇ, ਤਾਂ ਬੁਖਲਾਹਟ ਜਾ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ Punjab ਦੀਆਂ ਸੜਕਾਂ ਦੇ ਵਿੱਚ ਇਹਨਾਂ ਨੇ ਨਾਕਾਬੰਦੀ ਕਰ ਦਿੱਤੀ। Punjab ਦੇ ਲੋਕਾਂ ਨੂੰ ਖੱਜਲ ਖੁਆਰ ਤਾਂ ਇਹਨਾਂ ਨੇ ਖੁਦ ਕੀਤਾ। ਜਦੋਂ Punjab ਦੀਆਂ ਰੇਲਾਂ ਰੋਕਣ ਦਾ ਪ੍ਰੋਗਰਾਮ ਸਾਡਾ ਹੈ ਹੀ ਨਹੀਂ, ਸਾਡਾ ਸੜਕ ਰੋਕਣ ਦਾ ਪ੍ਰੋਗਰਾਮ ਨਹੀਂ, ਸਾਨੂੰ ਜਾਣ ਕੇ ਬਦਨਾਮ ਕਰਨ ਮੁੱਖ ਮੰਤਰੀ ਅੱਜ ਬੁਖਲਾਹਟ ਦੇ ਵਿੱਚ ਆ ਕੇ ਆਪਣਾ ਕ੍ਰੈਡਿਟ ਲੈਣਾ ਚਾਹੁੰਦਾ। ਭਗਵੰਤ ਮਾਨ ਕਹਿੰਦਾ ਕਿ ਮੈਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ। ਜੇ ਤੂੰ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ, 1.5 ਕਰੋੜ ਦੇ ਵਿੱਚ ਕਿਸਾਨ ਉਹਦੇ 1.5 ਕਰੋੜ ਕਿਸਾਨਾਂ ਨੇ ਦੇ ਲੋਕਾਂ ਨੇ ਤੈਨੂੰ ਵੋਟਾਂ ਪਾਈਆਂ ਵਾ। ਤੂੰ 1.5 ਕਰੋੜ ਲੋਕਾਂ ਨੂੰ ਅੱਖੋਂ ਪਰੋਖਾ ਕਰਕੇ ਉਹ ਤੇਰੇ ਬਾਰ ਮੂਹਰੇ ਆਉਣਾ ਚਾਹੁੰਦੇ ਆ, ਤੇਰੀ ਕੋਠੀ ਮੂਹਰੇ ਆ ਕੇ। ਜਦੋਂ ਕਹਿੰਦੇ ਆਪਾਂ ਨੂੰ ਦੁੱਖ ਤਕਲੀਫ ਕਿਹਦੇ ਕੋਲੋਂ ਆ, ਜੇ ਆਪਣੇ ਇੱਥੇ Punjab ਦਾ ਸਟੇਟ ਦੇ ਉੱਤੇ ਰਾਜ ਭਗਵੰਤ ਮਾਨ ਚੱਲਦਾ, ਜੋ ਉੱਥੋਂ ਦਾ ਰਾਜਾ ਵਾ, ਤਾਂ ਜਾ ਕੇ ਦੁੱਖ ਪਰ ਜਾਣੇ ਰਾਜੇ ਕੋਲੇ ਰੋਣੇ ਆ, ਤਾਂ ਅਸੀਂ ਉਹਦੇ ਬਾਹਰ ਜਾਣਾ ਚਾਹੁੰਦੇ। ਅਸੀਂ ਲੋਕਾਂ ਨੂੰ ਪਰੇਸ਼ਾਨ ਕਦੋਂ ਕੀਤਾ? ਸੜਕਾਂ ਤਾਂ ਤੁਹਾਡੀ ਪੁਲਿਸ ਰੋਕ ਰਹੀ ਆ, ਸਾਡਾ ਸੜਕਾਂ ਰੋਕਣਾ ਕੋਈ ਪ੍ਰੋਗਰਾਮ ਨਹੀਂ ਸੀਗਾ।
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿਚਾਲੇ ਮੈਂ ਪੁਲ ਦਾ ਕੰਮ ਕਰਦਾ ਹਾਂ, ਤਾਂ ਜਦੋਂ ਮੀਟਿੰਗ ਛੱਡ ਕੇ ਭੱਜੇ ਉੱਥੋਂ ਤਾਂ ਫਿਰ ਉਹ ਪੁਲ ਟੁੱਟ ਗਿਆ ਜੀ।
ਇਹ ਕਹਿੰਦੇ ਅਸੀਂ ਪੁਲ ਦਾ ਕੰਮ ਕਰਦੇ ਆ। ਅਸੀਂ ਸੰਯੁਕਤ ਮੋਰਚੇ ਗੱਲ ਕਹਿ ਰਹੇ ਵੀ ਜੇ ਤੁਹਾਨੂੰ ਲੱਗਦਾ ਵੀ ਸੈਂਟਰ ਸਾਡੀ ਗੱਲ ਨਹੀਂ ਮੰਨਦਾ, ਅਸੀਂ ਗੱਲ ਕਰਦੇ Punjab ਦਰਿਆਈ ਪਾਣੀਆਂ ਦੇ ਮਾਲਕੀ ਹੱਕ ਦੀ। BBMC ਦੇ ਵਿੱਚੋਂ ਸਾਡਾ ਨੁਮਾਇੰਦਾ ਬਾਹਰ ਕੱਢਤਾ ਸੈਂਟਰ ਗਵਰਨਮੈਂਟ ਨੇ, ਤਾਂ ਅਸੀਂ ਕਹਿੰਦੇ ਤੁਸੀਂ ਗੱਲ ਕਰੋ ਜਾ ਕੇ ਸੈਂਟਰ ਨਾਲ, ਜੇ ਤੁਹਾਡੀ ਗੱਲ ਸੈਂਟਰ ਨਹੀਂ ਹੁੰਦੀ ਤੁਹਾਡੇ ਨਾਲ ਤੁਰਦੇ ਆ। ਜੇ ਤੁਸੀਂ ਪੁਲ ਦਾ ਕੰਮ ਬਣੇ ਆ ਤਾਂ ਪੁਲ ਨੂੰ ਅੱਗੇ ਵਧਾਓ ਗੱਲ ਨੂੰ।
ਅੱਛਾ, ਜਦੋਂ ਮੀਟਿੰਗ ਛੱਡ ਕੇ ਚਲੇ ਗਏ ਫਿਰ ਪੁਲ ਟੁੱਟ ਗਿਆ ਜੀ ਉਹ?
ਉਹਨਾਂ ਨੇ ਆਪਦੇ ਵੱਲੋਂ ਪੁਲ ਤੋੜਤਾ, ਪਰ ਅਸੀਂ ਅੱਜ ਵੀ ਗੱਲ ਕਰਨ ਤਿਆਰ ਆ, ਪਰ ਅਸੀਂ ਗੱਲ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ, ਉਸੇ ਜਗ੍ਹਾ ਤੋਂ ਗੱਲ ਸ਼ੁਰੂ ਕਰਾਂਗੇ। ਕਿਉਂਕਿ ਜਦੋਂ ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਅਸੀਂ ਗੱਲ ਟੁੱਟ ਗਈ ਤਾਂ ਅਸੀਂ ਗੱਲ ਨਹੀਂ ਕਰਨੀਗੀ, ਅਸੀਂ ਗੱਲ ਕਰਾਂਗੇ, ਗੱਲ ਨਾਲ ਹੀ ਮਸਲਾ ਹੱਲ ਹੋਊਗਾ। ਪਰ ਅਸੀਂ ਗੱਲ ਮੁੱਖ ਮੰਤਰੀ ਸਾਹਿਬ ਕੋਲੇ ਮੰਗਾਂ ਲੈ ਕੇ ਗਏ ਸੀ, Punjab ਦੇ ਫਸਲੀ ਵਿਭਿੰਨਤਾ ਦੀ ਗੱਲ ਕਰਨ ਗਏ ਸੀ, Punjab ਦੇ ਪਾਣੀਆਂ ਦੀ ਗੱਲ ਕਰਨ ਗਏ ਸੀਗੇ। Punjab ਦੇ ਵਿੱਚ ਜੋ ਦਿਨੋਂ ਦਿਨ ਮਾੜੇ ਹਾਲਾਤ ਹੁੰਦੇ ਜਾ ਰਹੇ ਆ, ਮਿੱਟੀ ਪਾਣੀ ਹਵਾ ਪ੍ਰਦੂਸ਼ਣ ਹੁੰਦੀ ਜਾ ਰਹੀ ਆ, ਉਹਦੀ ਚਿੰਤਾ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਆ। ਇਹ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਮੈਂ ਜੈਨ ਡੋਰੀ ਬਦਲਣੀ ਜਾਣਦਾ ਵਾਂ। ਤੁਸੀਂ ਜੈਨ ਡੋਰੀ ਬਦਲਣੀ ਜਾਣਦੇ ਹੋ, ਸਮਿਆਂ ਦੀ ਗੱਲ ਕਰ ਜਦੋਂ ਪਾਣੀ 30 ਫੁੱਟ ਤੇ ਸੀਗਾ, ਅੱਜ Punjab 'ਚ 200 ਫੁੱਟ ਦੇ ਉੱਤੇ ਮੋਟਰਾਂ ਚੱਲ ਰਹੀਆਂ ਵਾ। ਤੁਸੀਂ ਅੱਜ ਦੀ ਹਕੀਕਤ ਦੀ ਗੱਲ ਕਰੋ ਨਾ, ਇਕੱਲੇ ਚੁਟਕਲੇ ਸਾਨੂੰ ਨਾ ਸੁਣਾਓ। ਤੁਸੀਂ ਅੱਜ ਦੇ Punjab ਦੇ ਹਾਲਾਤਾਂ ਦੀ ਗੱਲ ਕਰੋ, Punjab ਦੇ ਵਿੱਚ ਫਸਲਾਂ ਦੀ ਬਦਲਾਂ ਦੀ ਗੱਲ ਕਰੋ, ਜਦੋਂ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਅਮਰੀਕਾ ਉੱਥੇ ਰਾਸ਼ਟਰਪਤੀ ਸਮਝੌਤੇ ਕਰ ਰਿਹਾ, ਉੱਥੋਂ ਦੀ ਮੱਕੀ ਸਮੁੰਦਰਾਂ 'ਚ ਸੁੱਟਣੀ ਪੈ ਰਹੀ ਆ, ਤਾਂ ਉੱਥੋਂ ਦਾ ਰਾਸ਼ਟਰਪਤੀ ਕਹਿ ਰਿਹਾ ਕਿ ਮੈਂ ਟੈਕਸ ਬੰਦ ਕਰੂੰਗਾ ਤੇ ਮੱਕੀ ਮੇਰੀ ਤੁਸੀਂ ਖਰੀਦੋ। ਤਾਂ ਅਸੀਂ ਕਹਿ ਰਹੇ ਜਦੋਂ ਸਾਡੇ Punjab 'ਚ ਜਿਹੜੀ ਜ਼ਰਖੇਜ਼ ਧਰਤੀ, ਇੱਥੇ ਫਸਲਾਂ ਬਚਾਓ, ਵੰਨ ਸਵੰਨਤਾ ਇੱਥੋਂ ਦੀ ਸਰਕਾਰ ਨੇ ਬਚਾਉਣੀਆਂ। ਜੇ ਸਰਕਾਰ ਕੋਲੇ ਤਾਮਝਾਮ ਕਿਸਾਨਾਂ ਨੂੰ ਰੋਕਣ ਦੀ ਡਿਊਟੀ ਪੁਲਿਸ ਕੱਢ ਕੇ ਘਰੋਂ ਲਿਆ ਸਕਦੀ ਆ, CID ਦੀ ਆ ਸਕਦੀ ਆ, ਤਾਂ ਕੀ ਸਰਕਾਰ ਕੋਲੇ ਸਰਵੇ ਨਹੀਂ ਜਾਂਦਾ ਕਿ Punjab ਦੇ ਵਿੱਚ ਲੋਕਾਂ ਦੀ ਦੁਰਦਸ਼ਾ ਹੋ ਰਹੀ ਆ, ਜਿਹੜੇ ਕਿਸਾਨ ਕਰਜ਼ਾਈ ਹੋ ਰਹੇ ਆ, ਇੱਥੇ ਫਸਲਾਂ ਦਾ ਬਦਲਾਅ ਕਰਨਾ ਜ਼ਰੂਰੀ ਆ।
ਬਾਈ ਜੀ, ਤੁਹਾਨੂੰ ਤੁਹਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਨ ਲਈ ਨਹੀਂ ਜਾਣ ਦਿੱਤਾ ਗਿਆ, ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਲੀਡਰ ਨੇ ਉਹਨਾਂ ਨੂੰ ਵੜਨ ਦਿਓਗੇ ਜੀ?
ਬਿਲਕੁਲ ਜੀ, ਪਹਿਲੀ ਗੱਲ ਤਾਂ ਅਸੀਂ ਭਗਵੰਤੇ ਨੂੰ ਇਹ ਪੁੱਛਣਾ ਚਾਹੁੰਦੇ ਆ, ਜਦੋਂ ਨੂੰ ਸਾਡੇ ਦਿੱਲੀ ਨੂੰ ਕਿਸਾਨ ਜਾ ਰਹੇ ਸੀ ਉਦੋਂ ਸਾਡਾ ਨੌਜਵਾਨ ਸ਼ਹੀਦ ਕਰਤਾ ਬੀਜੇਪੀ ਨੇ ਗੋਲੀਆਂ ਮਾਰ ਕੇ। ਉਦੋਂ ਇਸ ਭਗਵੰਤ ਮਾਨ ਦਾ ਬਿਆਨ ਆਇਆ ਕਿ Punjab ਦੇ ਕਿਸਾਨ ਕੀ ਪਾਕਿਸਤਾਨ ਦੇ ਕਿਸਾਨ ਆ, ਇਹਨਾਂ ਨੂੰ ਆਪਦੀ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਇਹ ਬੀਜੇਪੀ ਗਲਤ ਕਰਦੀ ਆ। ਅੱਜ ਉਸੇ ਭਗਵੰਤੇ ਨੂੰ ਪੁੱਛਣਾ ਚਾਹੁੰਦੇ ਆ ਕਿ Punjab ਦੇ ਕਿਸਾਨ ਪਾਕਿਸਤਾਨ ਦੇ ਕਿਸਾਨ ਆ ਕਿ ਇਹਨਾਂ ਨੂੰ ਆਪਦੀ ਰਾਜਧਾਨੀ Punjab ਦੇ ਪਿੰਡ ਉਜਾੜ ਕੇ Punjab ਦੀ ਰਾਜਧਾਨੀ ਬਣਾਈ ਗਈ ਆ। ਅੱਜ ਉਸ ਰਾਜਧਾਨੀ ਦੇ ਵਿੱਚ ਆ ਜਿਹੜਾ ਪਿੰਡ ਦੇ Punjab ਦੇ ਲੋਕਾਂ ਨੂੰ ਵੜਨ ਨਹੀਂ ਦਿੱਤਾ ਜਾਂਦਾ। ਸੋ ਇਸ ਕਰਕੇ ਜੇ ਅੱਜ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਤੇ ਬੀਜੇਪੀ ਵਾਂਗੂ ਭਗਵੰਤ ਮਾਨ ਨੂੰ ਕਹਿ ਦਿੰਨੇ ਆ ਕਿ ਜਿਵੇਂ ਬੀਜੇਪੀ ਦਾ ਹਾਲ ਕੀਤਾ ਸੀ ਪਿੰਡਾਂ ਦੇ ਵਿੱਚ, ਇਹਨਾਂ ਦਾ ਉਦੋਂ ਵੀ ਮਾੜਾ ਕਰਾਂਗੇ। ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਕੀ, ਇਹਨਾਂ ਨੂੰ ਪਿੰਡਾਂ ਦੀਆਂ ਸੜਕਾਂ ਤੇ ਨਹੀਂ ਮੁੜਨ ਦੇਵਾਂਗੇ। ਇਹ ਇਹਨਾਂ ਨੂੰ ਆਮ ਆਦਮੀ ਵਾਲਿਆਂ ਨੂੰ ਚੇਤਾਵਨੀ ਆ ਸਾਡੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਕੰਮ ਹੀ ਇਦਾਂ ਦੇ ਕੀਤੇ, ਅਸੀਂ 92 ਤੋਂ ਵੱਧ ਸੀਟਾਂ ਜਿੱਤਣੀਆਂ ਜੀ ਆਉਣ ਵਾਲੇ ਸਮੇਂ 'ਚ, 2027 'ਚ ਕਹਿੰਦੇ ਸਾਡੀ ਜਿੱਤ ਪੱਕੀ ਹੈ ਜੀ।
ਇਹ ਤਾਂ ਪਤਾ ਲੱਗੂ ਨਾ 2027 ਦੇ ਵਿੱਚ ਕਿਹੜੀਆਂ ਇਹ ਵੱਧ ਸੀਟਾਂ। ਇਹਨਾਂ ਦਾ ਹਾਲ ਪਤਾ ਕੀ ਹੋਣਾ, ਅਕਾਲੀ ਦਲ ਨੇ 3 ਬੰਦੇ ਜਿੱਤੇ 3 ਸੀਟਾਂ ਤੇ ਉਹ ਸਕੂਟਰ ਤੇ ਬਹਿਣ ਜੋਗੇ ਹੋ ਗਏ, ਇਹਨਾਂ ਕੋਲ ਸਾਈਕਲ ਰਹਿ ਜਾਣਾ, ਇਹਨਾਂ ਦੇ ਪੱਲੇ 3 ਵੀ ਨਹੀਂ ਪੈਣੇ। ਇਹ ਗੱਲ ਪੱਕੀ ਆ, ਇਹ ਬਿਲਕੁਲ ਇਹਨਾਂ ਦਾ ਅਕਾਲੀ ਦਲ ਤੋਂ ਮਾੜਾ ਹਾਲ ਆ ਜਿਹੜਾ ਕਰਕੇ ਰੱਖਾਂਗੇ Punjab ਦੇ ਵਿੱਚ।
ਭਗਵੰਤ ਮਾਨ ਦੇ ਮੈਨੂੰ ਲੱਗਦਾ ਤੁਸੀਂ ਭਾਸ਼ਣ ਨਹੀਂ ਸੁਣਦੇ ਹੋ, ਕਹਿੰਦੇ ਸਾਡੇ ਰਾਜ ਦੇ ਵਿੱਚ ਕਿਸਾਨ ਵੀ ਖੁਸ਼ ਆ, ਵਪਾਰੀ ਵੀ ਖੁਸ਼ ਆ, ਆਮ ਲੋਕ ਵੀ ਖੁਸ਼ ਆ, ਕਹਿੰਦੇ ਅਸੀਂ ਤਾਂ Punjab ਨੂੰ ਰੰਗਲਾ Punjab ਬਣਾ ਦਿੱਤਾ ਜੀ।
ਦੇਖੋ, ਭਗਵੰਤ ਮਾਨ ਗੱਲ ਗੱਲ ਤੇ ਝੂਠਾਂ ਦਾ ਵੱਡਾ ਗਪੌੜੀ ਆ ਉਹ। ਹਰ ਗੱਲ ਤੇ ਆ। ਪਿੱਛੇ ਜੇ ਹੁਣ ਮੁਲਾਜ਼ਮਾਂ ਨੇ, ਕੱਚੇ ਜਿਹੜੇ ਠੇਕੇ ਤੇ ਮੁਲਾਜ਼ਮ ਆ, ਉਹਨਾਂ ਨੇ ਜਾ ਕੇ ਉਹਦੀ ਕੋਠੀ ਮੂਹਰੇ ਧਰਨਾ ਲਾਇਆ। ਇਹ ਕਹਿੰਦਾ ਬਿਆਨ ਦੇ ਰਿਹਾ ਕਿ ਉਹਨਾਂ ਨੂੰ ਪੱਕੇ ਕਰਤਾ, ਉਹ ਉੱਥੇ ਬੈਠੇ ਆ। ਕਿਹੜੇ ਪਾਸੇ ਕਿਹੜਾ ਵਿਕਾਸ ਹੋ ਰਿਹਾ? Punjab ਦੀਆਂ ਸੜਕਾਂ ਟੀਚਰਾਂ ਵੱਲੋਂ ਰੋਕੀਆਂ, Punjab ਦੇ ਮੁਲਾਜ਼ਮਾਂ ਵੱਲੋਂ ਸਾਰਿਆਂ ਵੱਲੋਂ ਰੋਕੀਆਂ ਹੋਈਆਂ। ਸੋ ਇਸ ਕਰਕੇ ਇਹ ਬਿਲਕੁਲ ਆ ਜਿਹੜਾ ਝੂਠ ਮਾਰ ਰਿਹਾ।
ਬਿਲਕੁਲ ਬਿਲਕੁਲ ਜੀ। ਤਾਂ ਇਹ ਨੌਜਵਾਨਾਂ ਦਾ ਜਿਹੜਾ ਗੁੱਸਾ ਹੈ Punjab ਸਰਕਾਰ ਦੇ ਖਿਲਾਫ, ਤਾਂ ਅੱਜ ਖਾਸ ਤੌਰ ਤੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ। ਤਾਂ ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਸਾਡੀ ਸੂਬੇ ਦੀ ਜਿਹੜੀ ਰਾਜਧਾਨੀ ਦੇ ਵਿੱਚ ਇਹਨਾਂ ਵੱਲੋਂ ਨਹੀਂ ਜਾਣ ਦਿੱਤਾ ਗਿਆ ਸਰਕਾਰ ਵੱਲੋਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਕਦੋਂ Punjab ਸਰਕਾਰ ਵੱਲੋਂ ਗੌਰ ਕੀਤਾ ਜਾਂਦਾ ਹੈ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ, ਧੰਨਵਾਦ।